ਲੈ ਬਾਈ ਦੇਖੋ, ਟਰੈਕਟਰ ਦੀ ਆਵਾਜ਼ ਕਰੋ ਚੈੱਕ, ਕਿਆ ਕਹਿੰਦੀ ਆ। ਠੀਕ ਹੈ ਜੀ, ਬਹੁਤਾ ਕੁਛ ਦੱਸਣ ਦੀ ਲੋੜ ਨਹੀਂ ਹੈਗੀ, ਜਿਹੜੇ ਵੀਰ Sonalika ਦੇ ਸ਼ੌਕੀਨ ਆ ਉਹਨਾਂ ਨੇ ਟਰੈਕਟਰ ਵੀਡੀਓ 'ਚ ਦੇਖ ਲੈਣਾ। ਛੇ ਮਾਡਲ
ਟਰੈਕਟਰ ਸਾਫ ਆ।
ਟਰੈਕਟਰ ਠੀਕ ਆ ਬਾਈ ਰੰਗ ਰੂਪ ਦਾ। ਇਹਦੀ ਡਿਮਾਂਡ ਤਾਂ ਕਰਦੇ ਆ ਬਾਈ ਦੋ ਲੱਖ ਚਾਲੀ ਹਜ਼ਾਰ ਇਹ, ਬਾਕੀ ਦਾ ਤਾਂ ਸੌਦਾ ਮੌਕੇ ਤੇ ਹੋਊਗਾ ਬਾਈ ਬੈਠ ਕੇ। ਠੀਕ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਬਲੌਗ 'ਚ। ਤੇ ਮਿੱਤਰੋ ਅੱਜ ਟਰੈਕਟਰ ਆਇਆ ਆਪਣੇ ਕੋਲ ਹੋਰ ਇੱਕ Sonalika ਸੱਤ ਸੌ ਪੰਤਾਲੀ, ਤੇ ਬਣੇ ਰਹੋ ਬਲੌਗ 'ਚ, ਆਪਾਂ ਤੁਹਾਨੂੰ ਟਰੈਕਟਰ ਦਿਖਾਉਂਦੇ ਆ ਬਾਈ। ਤੇ ਲੋ ਬਾਈ, ਸਾਡੇ ਜੌਂਡੀਅਰ ਵਾਲੇ ਵੀਰਾਂ ਨੇ ਅੱਜ ਨੇਰੀ ਠਾਲਤੀ, ਅੱਜ ਇਹਨਾਂ ਨੇ ਦੋ ਤਿੰਨ ਟਰੈਕਟਰ ਬੁੱਕ ਕਰਤੇ। ਹੋਰ ਬਾਬਲੇ ਵੀਰੇ ਠੀਕ ਠਾਕ?
ਵਧੀਆ ਵੀਰੇ, ਠੀਕ ਆ।
ਇਹ ਟਰੈਕਟਰ ਇਹਨਾਂ ਕੋਲ ਬਾਈ ਵਿੱਚ ਵੀ ਕੱਟ ਲਏ ਪੁਰਾਣੇ ਇੱਕ ਦੋ,
ਪੁਰਾਣੇ ਕੱਟੇ ਹੋਏ ਫਾਰਮ ਟਰੈਕ ਅਰਜਨ।
ਇੱਕ ਆਹ ਆ ਗਿਆ ਬਾਈ ਅੱਜ ਹੈਂ।
ਇੱਕ ਆਹ ਆ ਗਿਆ।
ਇਹ ਕਿਹੜਾ ਬਾਈ? ਇਹ ਵੈਸੇ ਸਟਿੱਕਰ ਇਹਦੇ ਪਰ ਲੱਗਿਆ ਹੋਇਆ ਸੱਤ ਸੌ ਪੰਜਾਹ ਦਾ, ਇਹ ਸੱਤ ਸੌ ਪੰਤਾਲੀ ਆ।
ਇਹ ਪੰਤਾਲੀ ਆ ਵੈਸੇ।
ਮੈਂ ਵੀ ਉਹੀ ਦੇਖ ਰਿਹਾ ਮੈਂ, ਟਰੈਕਟਰ ਤਿੰਨ ਸਿਲੰਡਰ ਹੈ, ਸੱਤ ਸੌ ਪੰਜਾਹ ਲਿਖਿਆ ਵਾ। ਟਰੈਕਟਰ ਬਾਈ ਬਹੁਤ ਸ਼ੌਕੀਨ ਹੈ, ਚਲਾਈ ਚਲੂਈ ਦਾ ਵਧੀਆ ਏ। ਤੇ ਬਾਈ ਇਹਨਾਂ ਨੇ ਕੱਲ੍ਹ ਨੂੰ ਦੇਣੇ ਆ ਬਾਈ ਟਰੈਕਟਰ,
ਕੱਲ੍ਹ ਨੂੰ ਦੇਣੇ ਜੱਗੂ ਦੋ ਟਰੈਕਟਰ।
ਦੋ ਟਰੈਕਟਰ
ਇੱਕ ਅਮਨ ਲਿਆ ਰਿਹਾ ਪੰਜਾਹ ਪਝੱਤਰ,
ਪੰਜਾਹ ਪਝੱਤਰ, ਇੱਕ ਬਾਈ ਇਹਨਾਂ ਨੇ ਪੰਜਾਹ ਪਝੱਤਰ ਦੇਣਾ ਬਾਈ, ਬੜਾ ਜਿਹੜਾ ਪੰਜਾਹ ਪੰਜਾਹ ਡੀ ਦੇਣਾ ਇੱਕ।
ਇੱਕ ਪੰਜਾਹ ਪੰਜਾਹ ਡੀ।
ਠੀਕ ਹੈ ਜੀ, ਕੱਲ੍ਹ ਨੂੰ ਮਹਾਰਾਜ ਦੀ ਕਿਰਪਾ ਨਾਲ ਅਸੀਂ ਵੀ ਟਰੈਕਟਰ ਦੇਣਾ ਇੱਕ, ਫੋਰ ਬਾਈ ਫੋਰ ਸਾਡੇ ਕੋਲ ਵੀ ਆਇਆ ਹੋਇਆ ਇੱਕ ਛੋਟਾ।
ਖੁੱਲ ਗਿਆ ਹੁਣ ਕੰਮ, ਵਿੱਚ ਘਟਿਆ ਇਹ।
ਤੇ ਆਹ ਟਰੈਕਟਰ ਬਾਈ ਵਿੱਚ ਕੱਟਿਆ, ਮਾਡਲ ਕਿਹੜਾ?
ਇਹ ਪੰਜ
ਪੰਜ ਮਾਡਲ ਹੈ, ਪੰਜ ਆ, ਪੰਜ ਬਾਈ, ਮਾਡਲ ਪੰਜ ਹੈ। ਟਰੈਕਟਰ ਦੀ ਕੰਡੀਸ਼ਨ ਦੇਖੋ ਬਾਈ ਕਿਆ ਸੋਹਣੀ ਹੈ, ਚੌਦਾਂ ਦੇ ਟਾਇਰ ਪਏ ਹੋਏ, ਡਬਲ ਡਬਲ ਕਲੱਚ ਹੈ ਨਾ, ਡਬਲ ਕਲੱਚ ਹੈ ਬਾਈ।
ਡਬਲ
ਤੇ ਮੁਰਲੇ ਟਾਇਰ ਬੀ ਕੇ ਡੀ ਦੇ ਆ, ਪਿਛਲੇ ਟਾਇਰ ਬਾਈ ਐਮ ਆਰ ਐਫ ਦੇ ਆ। ਟਰੈਕਟਰ ਵਧੀਆ ਸ਼ੌਕੀਨ ਬੰਦੇ ਕੋਲ ਆਇਆ ਹੋਇਆ। ਠੀਕ ਹੈ, ਛਤਰੀ ਨੂੰ ਬਾਈ ਥੱਲੇ ਆ ਦੇਖੋ ਆਹ ਚੀਜ਼ ਲਾਈ ਹੋਈ ਆ ਪਾਣੀ ਅੰਦਰ ਵੜਨ ਤੇ। ਪਿਛਲੇ ਟਾਇਰ ਦਾ ਬਾਈ ਤੀਹ ਪੈਂਤੀ ਪੈਸੇ ਯਾਨੀ ਕਿ ਚੱਲਣੇ ਜੋਗੇ ਇੰਨੇ ਹੈਗੇ ਆ। ਠੀਕ ਹੈ ਜੀ, ਤੀਹ ਕੁ ਪੈਸੇ ਟਾਇਰ ਆ।
ਪਲੇਟਫਾਰਮ ਦੇਖ ਲੈ ਪੱਧਰਾ।
ਪਲੇਟਫਾਰਮ ਬਾਈ ਦੂਜਾ ਏ, ਪਲੇਟ ਆਪਣਾ ਮੁਰਲੇ ਟਾਇਰ ਹੈਗੇ ਬਾਈ ਅੱਧ ਦੇ ਉੱਪਰ ਬੀ ਕੇ ਟੀ ਦੇ। ਪਾਬਲੇ ਵੀਰੇ ਟਰੈਕਟਰ ਦਾ ਇੰਜਣ ਵੀ ਨਾਲ ਦਾ ਮੈਂ ਹੁਣ ਦੇਖਿਆ ਖੋਲ ਕੇ, ਦਿਖਾਈ ਮਾੜਾ ਜਿਹਾ ਬਾਈ। ਇਹ ਟਰੈਕਟਰਾਂ ਦੇ ਬਹੁਤ ਫੋਨ ਆਉਂਦੇ ਆ, ਜੇ ਕਿਸੇ ਨੇ ਘੱਟ ਰੇਟ 'ਚ ਬੜੀ ਪਾਵਰ ਵਾਲਾ ਟਰੈਕਟਰ ਲੈਣਾ ਤਾਂ ਟਰੈਕਟਰ ਮਾੜਾ ਨਹੀਂ ਹੈਗਾ। ਟਰੈਕਟਰ ਦਾ ਇੰਜਣ ਵੀ ਬਾਈ ਨਾਲ ਦਾ ਏ, ਟਰੈਕਟਰ ਦੇ ਹੁਣ ਤੱਕ ਨਟ ਵੀ ਨਹੀਂ ਖੁੱਲੇ ਹੋਏ ਇੰਜਣ ਵਾਲੇ। ਠੀਕ ਹੈ ਜੀ, ਪੰਪ ਦਾ ਕੰਮ ਬਾਈ ਕਹਿੰਦਾ ਹੋਇਆ ਵਾ ਇਹ ਆ ਵੀ ਨਹੀਂ ਹਜੇ ਤੱਕ, ਹਜੇ ਤੱਕ ਆਹ ਨਟ ਵੀ ਨਹੀਂ ਖੁੱਲੇ ਬਾਈ, ਦੇਖ ਲਓ ਹਿਸਾਬ ਲਾ ਲਓ। ਠੀਕ ਹੈ ਜੀ, ਖੋਲਦੇ ਵੀਰੇ, ਬੰਦ ਕਰ ਦੇ। ਸਭ ਤੋਂ ਬੜੀ ਗੱਲ ਬਾਈ ਜਿਹੜੀ ਟਰੈਕਟਰ ਪਹਿਲੇ ਮਾਲਕਾਂ ਦੇ ਘਰ ਤੋਂ ਆਇਆ, ਫਸਟ ਓਨਰ ਤੋਂ ਟਰੈਕਟਰ ਆਇਆ ਬਾਈ ਇਹ। ਠੀਕ ਹੈ ਜੀ, ਬੰਦੇ ਦਾ ਹੁਣ ਮਨ ਬਣਿਆ ਬਾਈ ਟਰੈਕਟਰ ਬਦਲਣ ਦਾ। ਤੇ ਆਹ ਵਾਲਾ ਪੱਲਾ ਬਾਈ ਇਹਦਾ ਦੁਬਾਰਾ ਚੇਂਜ ਆ, ਬਾਈ ਕਹਿੰਦਾ ਕਿਤੇ ਲੱਗ ਗਿਆ ਸੀਗਾ, ਆਹ ਪੱਲਾ ਫਿਰ ਲਿਆ ਕੇ ਪਾਇਆ। ਬਾਕੀ ਸਾਰਾ ਹੋਰ ਸਾਰਾ ਕੁਝ ਨਾਲ ਦਾ, ਬਾਕੀ ਕੋਈ ਚੀਜ਼ ਚੇਂਜ ਨਹੀਂ ਹੈਗੀ, ਜਿਵੇਂ ਦਾ ਏਜੰਸੀ ਤੋਂ ਆਇਆ ਉਦਾਂ ਦਾ ਹੀ ਹੈ। ਠੀਕ ਹੈ ਜੀ
ਸਟਿੱਕਰ ਬਾਈ ਨੂੰ ਪੰਤਾਲੀ ਵਾਲੇ ਮਿਲੇ ਨਹੀਂ ਹੋਣੇ।
ਬਾਈ, ਇਹ ਸਟਿੱਕਰ ਨਹੀਂ ਹੈਗੇ ਇਹਨੂੰ, ਇਹਨੂੰ ਵੀਰੇ ਦੂਜੀ ਉਹ ਆਉਂਦੀ ਆ, ਆਹ ਆਪਣੀ ਲੋਹੇ ਦੀ ਉਹ ਹੁੰਦੀ, ਇਹਨੂੰ ਰਿਪਟਾਂ ਹੀ ਹੁੰਦੀਆਂ।
ਹਾਂ, ਅੱਛਾ ਹਾਂ,
ਪੂਰੇ ਬਾਈ ਲਾਈਟਾਂ ਲੂਟਾਂ ਲੱਗੀਆਂ ਵੀ ਐ, ਡੈਕ ਵੀ ਐਨ ਵਧੀਆ ਚੱਲਦਾ, ਸੀਟ ਕਵਰ ਵੀ ਐਨ ਦੇਖੋ ਵਧੀਆ ਪਿਆ ਹੋਇਆ, ਠੀਕ ਹੈ ਜੀ। ਤੇ ਗੇਰਾਂ ਗੂਰਾਂ ਦਾ ਓਕੇ ਆ, ਕੋਈ ਬਲੋ ਨਹੀਂ ਹੈਗੀ, ਕੋਈ ਕੁਛ ਨਹੀਂ, ਜਾਣੀ ਕਿ ਗਾਰੰਟੀ ਦਾ ਟਰੈਕਟਰ ਆ। ਇੱਕ ਥੋੜ੍ਹਾ ਜਿਹਾ ਜ਼ਰੂਰ ਕਮੀ ਹੈਗੀ ਹੈ ਮਗਰਾੜ ਉੱਦਾਂ ਬਾਈ ਠੀਕ ਹੈ, ਵਧੀਆ ਓਕੇ ਐਨ। ਆਹ ਮਗਰਾੜ ਆ ਬਾਈ ਪਿੱਛੇ ਤੋਂ ਕੱਟਿਆ ਹੋਇਆ, ਪਤਾ ਨਹੀਂ ਕਿਆ ਕਰਨਾ ਉੱਕਣਾ। ਉੱਦਾਂ ਮਗਰਾੜ ਵਧੀਆ, ਗਲੇ ਵੀ ਨਹੀਂ ਹੈਗੇ, ਠੀਕ ਹੈ ਜੀ। ਬਾਕੀ ਆਹ ਵੀ ਮਗਰਾੜ ਉੱਦਾਂ ਬਾਈ ਠੀਕ ਹੈ, ਆਹ ਥੋੜ੍ਹਾ ਜਿਹਾ ਇੱਥੋਂ ਕਰੈਕ ਹੋਇਆ ਵਾ। ਬਾਕੀ ਦੇਖ ਲਓ ਪੰਜ ਸੌ ਚਾਲੀ ਪੀਟੀਓ ਚੱਕਰ ਹੈ, ਠੀਕ ਹੈ ਜੀ। ਤੇ ਬਾਕੀ ਜਿਹਨੇ ਵੀ ਵੀਰ ਨੇ ਕੋਈ ਕਿਸੇ ਨੂੰ ਪਸੰਦ ਆਇਆ ਟਰੈਕਟਰ, ਇੱਕ ਵਾਰ ਆ ਕੇ ਚਲਾ ਕੇ ਜ਼ਰੂਰ ਦੇਖਿਓ ਬਾਈ ਟਰੈਕਟਰ ਨੂੰ। ਬਾਕੀ ਚਲੋ ਬਾਅਦ ਦੀ ਗੱਲ ਹੈ, ਪਸੰਦ ਆਉਣਾ ਨਾ ਆਉਣਾ। ਇੱਕ ਆਪਾਂ ਨੇ ਬਾਈ ਫੋਰ ਬਾਈ ਫੋਰ ਦੇਣਾ ਟਰੈਕਟਰ, ਉੱਧਰ ਖੜਾ ਆਪਣਾ ਪਰਲੇ ਪਾਸੇ, ਉਹਦੀ ਆਪਾਂ ਨੇ ਕੱਲ੍ਹ ਨੂੰ ਡਿਲੀਵਰੀ ਕਰਨੀ ਆ ਬਾਈ ਟਰੈਕਟਰ ਦੀ, ਠੀਕ ਹੈ ਜੀ। ਤੇ ਬਾਕੀ ਬਾਈ ਇਹਨਾਂ ਨੇ ਵੀ ਕੱਲ੍ਹ ਨੂੰ ਦੋ ਦਿਨ ਟਰੈਕਟਰ ਦੇਣੇ ਆ। ਇੱਕ ਇਹਨਾਂ ਨੇ ਆਹ ਦੇਣਾ ਬਾਈ ਪੰਜਾਹ ਪੰਜਾਹ ਡੀ ਦੇਣਾ, ਠੀਕ ਹੈ ਜੀ। ਇੱਕ ਬਾਈ ਅਮਨ ਬਾਈ ਲੈ ਕੇ ਆਇਆ ਆ ਰਿਹਾ ਟਰੈਕਟਰ ਪੰਜਾਹ ਪਝੱਤਰ, ਉਹਦੀ ਡਿਲੀਵਰੀ ਕਰਨੀ ਆ, ਠੀਕ ਹੈ ਜੀ। ਬਾਕੀ ਚਲੋ ਆਪਾਂ ਤੁਹਾਨੂੰ ਕੱਲ੍ਹ ਨੂੰ ਵੀ ਵਲੋਗ ਬਣਾਵਾਂਗੇ ਸਪੈਸ਼ਲ ਬਾਈ, ਠੀਕ ਹੈ ਜੀ। ਕੱਲ੍ਹ ਨੂੰ ਇੱਕ ਹੋਰ ਖੁਸ਼ਖਬਰੀ ਬਾਈ, ਸਾਡੇ ਨਾਲ ਇੱਧਰ ਕਬੋਟਾ ਦੀ ਏਜੰਸੀ ਵੀ ਆ ਰਹੀ ਆ, ਉਹ ਦੇਖੋ ਸਾਹਮਣੇ ਬੋਰਡ ਲੱਗ ਗਿਆ ਬਾਈ ਫਤਿਹ ਆਟੋਮੋਟਿਵਸ ਦਾ। ਪਹਿਲਾਂ ਇਹ ਏਜੰਸੀ ਕਿਸੇ ਹੋਰ ਪਾਸੇ ਤੀ, ਹੁਣ ਬੰਦਾ ਇੱਧਰ ਹੋਇਆ ਦੁਬਾਰਾ ਟਰਾਂਸਫਰ, ਕਿਉਂਕਿ ਬਾਈ ਜਿਹੜੀ ਮਾਰਕੀਟ ਆ ਟਰੈਕਟਰ ਦੀ ਸਾਰੀ ਇੱਧਰ ਹੈ, ਜਿਹੜਾ ਗਾਹਕ ਹੈ ਉਹ ਇੱਥੇ ਹੀ ਆਉਂਦਾ ਸੀ, ਤਾਂ ਕਰਕੇ ਫਿਰ ਉਹਦਾ ਵੀ ਬੰਦੇ ਦਾ ਮਨ ਬਣਿਆ ਵੀ ਮੈਂ ਵੀ ਮਾਰਕੀਟ ਦੇ ਵਿੱਚ ਜਾਵਾਂ, ਠੀਕ ਹੈ ਜੀ। ਬਾਕੀ ਆਪਣਾ ਇੰਡੋ ਫਾਰਮ ਬਾਈ ਆਹ ਆਇਆ ਆਪਣੇ ਕੋਲ ਤਾਂ ਤੀਹ ਪਚਵੰਜਾ ਐਨ ਬੀ, ਇਹ ਫੋਰ ਵੀਲ ਡਰਾਈਵ ਦੇ ਵਿੱਚ ਆਇਆ ਬਾਈ। ਬੜੇ ਦਾ ਆਪਾਂ ਨੇ ਸੱਠ ਪਾਵਰ ਵਾਲੇ ਦਾ ਕਈ ਟਰੈਕਟਰ ਦੇ ਲਏ ਬਾਈ, ਆਹ ਟਰੈਕਟਰ ਆਪਣੇ ਕੋਲ ਪਹਿਲਾਂ ਆਇਆ ਅੱਜ ਫਸਟ, ਠੀਕ ਹੈ ਜੀ। ਤੇ ਇਹ ਵੀ ਟਰੈਕਟਰ ਆਪਣੇ ਲੋਕਲ ਹੀ ਜਾਣਾ ਹੈ, ਪਹਿਲਾਂ ਵੀ ਉੱਥੇ ਆਪਣੇ ਉਹ ਪਿੰਡ ਗਏ ਹੋਏ ਆ ਟਰੈਕਟਰ ਇੱਕ ਦੋ, ਉਹਨਾਂ ਨੂੰ ਦੇਖ ਕੇ ਬਾਈ ਇਹਨਾਂ ਦਾ ਮਨ ਬਣਿਆ ਜੀ, ਠੀਕ ਹੈ ਜੀ। ਫੋਰ ਵੀਲ ਡਰਾਈਵ 'ਚ ਦੋ ਸਪੀਡਾਂ 'ਚ, ਲੋ ਹਾਈ ਦੇ ਵਿੱਚ, ਚੌਦਾਂ ਦੇ ਟਾਇਰ। ਤੇ ਬਾਕੀ ਰੇਟ ਦਾ ਆਪਾਂ ਤੁਹਾਨੂੰ ਕੱਲ੍ਹ ਨੂੰ ਕਰ ਦਾਂਗੇ ਬਾਈ ਕਨਫਰਮ, ਠੀਕ ਹੈ ਜੀ। ਤੇ ਜਾਣੀ ਕਿ ਰੋਪੜ ਤੋਂ ਆਪਾਂ ਪਹਿਲਾਂ ਟਰੈਕਟਰ ਦੇ ਰਹੇ ਹਾਂ, ਜਿਹੜੇ ਬੜੇ ਸੱਠ ਪਾਵਰ ਵਾਲੇ ਆਪਾਂ ਨੇ ਤੀਹ ਪਚਵੰਜਾ ਡੀ ਆਈ ਉਹ ਆਪਾਂ ਨੇ ਦੇ ਦਿੱਤੇ ਬਾਈ ਕਈ ਟਰੈਕਟਰ ਫੋਰ ਵੀਲ 'ਚ, ਠੀਕ ਆ। ਆਹ ਟਰੈਕਟਰ ਆਪਾਂ ਰੋਪੜ ਤੋਂ ਪਹਿਲਾਂ ਡਿਲੀਵਰ ਕਰਨਾ। ਬਾਕੀ ਬਾਈ ਕੱਲ੍ਹ ਨੂੰ ਸ਼ਕਤੀਮਾਨ ਵਾਲਿਆਂ ਵੱਲ ਵੀ ਕੱਲ੍ਹ ਨੂੰ ਧਮਾਕਾ ਹੋਣਾ, ਇਹਨਾਂ ਨੇ ਕੱਲ੍ਹ ਨੂੰ ਦਸ ਦਸ ਬਾਰਾਂ ਡਿਲੀਵਰੀਆਂ ਇਕੱਠੀਆਂ ਦੇਣੀਆਂ ਬਾਈ, ਠੀਕ ਹੈ ਜੀ। ਕੱਲ੍ਹ ਨੂੰ ਇੱਧਰ ਵੀ ਪ੍ਰੋਗਰਾਮ ਹੈ, ਇੱਧਰ ਵੀ ਬਾਈ ਇਹਨਾਂ ਨੇ ਚਾਹ ਪਾਣੀ ਦਾ ਪ੍ਰੋਗਰਾਮ ਕਰਨਾ। ਕੱਲ੍ਹ ਉੱਧਰ ਕਬੂਟਾ ਵਾਲਿਆਂ ਵੱਲੋਂ ਵੀ ਸੱਦਾ ਆਇਆ ਬਾਈ, ਉਹਨਾਂ ਨੇ ਵੀ ਕੱਲ੍ਹ ਨੂੰ ਸੁਖਮਨੀ ਸਾਹਿਬ ਦਾ ਪਾਠ ਰੱਖਿਆ ਹੋਇਆ, ਉੱਧਰ ਵੀ ਜਾਣਾ ਹੈ, ਠੀਕ ਹੈ ਜੀ। ਤੇ ਜਾਣੀ ਕਿ ਕੱਲ੍ਹ ਨੂੰ ਇੱਧਰ ਵੀ ਬਾਈ ਪ੍ਰੋਗਰਾਮ, ਇਹਨਾਂ ਨੇ ਵੀ ਟਰੈਕਟਰ ਦੇਣੇ ਆ, ਮਤਲਬ ਕਿ ਕੱਲ੍ਹ ਨੂੰ ਬਾਈ ਸਾਰੇ ਪਾਸੇ ਤੇ ਹੀ ਖਿੱਚ ਪੈਣੀ ਆ, ਠੀਕ ਹੈ ਜੀ। ਬਾਕੀ ਬਾਈ ਆਹ ਟਰੈਕਟਰ ਦਾ ਕੋਈ ਹੋਇਆ ਵੀਰ ਚਾਹਵਾਨ ਤਾਂ ਦੇਖ ਲਿਓ, ਟਰੈਕਟਰ ਪੂਰਾ ਐਨ ਪੂਰਾ ਸ਼ੌਕੀਨ ਹੈ। ਪੰਪ ਵੀ ਬਾਈ ਲਿਫਟ ਪੰਪ ਵੀ ਟਰੈਕਟਰ ਦੇ ਨਾਲ ਦਾ ਹਜੇ ਤੱਕ ਦਾ ਦੇਖ ਲਓ, ਲਿਫਟ ਪੰਪ ਨੂੰ ਚਾਬੀ ਨਹੀਂ ਹੈਗੀ, ਸਾਂਭ ਵਾਕਈ 'ਚ ਦਿਖਦੀ ਆ ਟਰੈਕਟਰ ਦੀ, ਤੇ ਰਿਮਾਂ ਰੂਮਾਂ ਦਾ ਰੰਗ ਨਾਲ ਦਾ ਬਾਈ। ਬਾਕੀ ਮੇਰਾ ਵੀਰ ਆ ਕੇ ਤਸੱਲੀ ਕਰਿਓ, ਆਪਾਂ ਜਿਵੇਂ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਆ। ਬਾਕੀ ਹੈਪੀ ਵੀਰ ਬਾਈ ਲੱਗ ਗਿਆ ਟਰੈਕਟਰ ਅੰਦਰ ਲਾਉਣ, ਕਿਉਂਕਿ ਟਾਈਮ ਹੋ ਗਿਆ। ਤੇ ਆ ਵੀ ਤੁਹਾਨੂੰ ਆਪਾਂ ਟਰੈਕਟਰ ਸਟਾਰਟ ਕਰਕੇ ਦਿਖਾਉਣਾ। ਟਰੈਕਟਰ ਦੀ ਸਟਾਰਟਿੰਗ ਦੇਖਿਓ ਬਾਈ, ਚੈੱਕ ਕਰਿਓ। ਲੋ ਜੀ ਬਾਈ, ਟਰੈਕਟਰ ਦੀ ਆਵਾਜ਼ ਦੇਖੋ ਕਿਆ ਪਿਆਰੀ ਆ ਬਾਈ। ਬਲੋ ਟਰੈਕਟਰ ਦੀ ਬਾਈ ਜਮਾ ਹੀ ਨਹੀਂ ਹੈਗੀ ਨਾ ਮਾਤਰ। ਮਾਰ ਬਾਈ ਰੇਸ,
ਤਵੀਆਂ ਵਾਲਾ ਕੰਮ ਕਰਿਆ ਵਾ।
ਮਾਰੀ ਰੇਸ ਮਾਰੀ। ਲੈ ਬਾਈ ਦੇਖੋ ਟਰੈਕਟਰ ਦੀ ਆਵਾਜ਼ ਕਰੋ ਚੈੱਕ, ਕਿਆ ਕਹਿੰਦੀ ਆ। ਠੀਕ ਹੈ ਜੀ, ਬਹੁਤਾ ਕੁਛ ਦੱਸਣ ਦੀ ਲੋੜ ਨਹੀਂ ਹੈਗੀ, ਜਿਹੜੇ ਵੀਰ Sonalika ਦੇ ਸ਼ੌਕੀਨ ਆ ਉਹਨਾਂ ਨੇ ਟਰੈਕਟਰ ਵੀਡੀਓ 'ਚ ਦੇਖ ਲੈਣਾ। ਟਰੈਕਟਰ ਦਾ ਰੇਟ ਵੀ ਆਪਾਂ ਤੁਹਾਨੂੰ ਬਿਲਕੁਲ ਜਾਇਜ਼ ਦੱਸਣਾ। ਲੈ ਬਾਈ, ਬਾਕੀ ਟਰੈਕਟਰ ਇੱਕ ਦੋ ਕੱਲ੍ਹ ਨੂੰ ਹੋਰ ਕੱਟ ਹੋਏ ਨੇ ਬਾਈ ਵਿੱਚ, ਉਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਦੇਣੇ ਆ ਕਿਹੜਾ ਕਿਹੜਾ ਟਰੈਕਟਰ ਆਉਣਾ ਆਪਣੇ ਕੋਲ। ਠੀਕ ਹੈ ਜੀ, ਤੇ ਹੁਣ ਟਰੈਕਟਰ ਕਾਫੀ ਘੱਟ ਹੋਣੇ ਆ ਬਾਈ। ਜਿਹੜਾ ਵਧੀਆ ਟਰੈਕਟਰ ਆ ਉਹ ਬਾਈ ਖੜਦਾ ਵੀ ਨਹੀਂ ਸਾਡੇ ਕੋਲੋਂ, ਤਾਂ ਵਪਾਰੀ ਬੰਦੇ ਹੀ ਟਰੈਕਟਰ ਲੈ ਜਾਂਦੇ ਜਿਹੜਾ ਵਧੀਆ ਟਰੈਕਟਰ ਆ ਬਾਈ ਚੰਗਾ। ਲੈ ਬਾਈ ਟਰੈਕਟਰ ਐਨ ਦਾਣੇ ਵਰਗਾ ਟਰੈਕਟਰ ਪਿਆ। ਠੀਕ ਹੈ, ਜਿਹੜੇ ਬਾਈ ਵੀਰ ਕੋਲ ਤੇ ਆਇਆ ਟਰੈਕਟਰ, ਬਾਈ ਕਹਿੰਦਾ ਬਾਈ ਮੇਰੀ ਤਸੱਲੀ ਦੇ ਦਿਓ, ਮੇਰਾ ਨੰਬਰ ਦੇ ਦਿਓ ਬੰਦੇ ਨੂੰ ਵੀ ਉਹਨੂੰ ਟਰੈਕਟਰ ਦਿਓ। ਕਹਿੰਦਾ ਬਾਈ ਵੀ ਜਿਹੜੇ ਬੰਦੇ ਨੂੰ ਦੇਣਾ ਉਹਦੇ ਬੰਦੇ ਦਾ ਆਧਾਰ ਕਾਰਡ, ਬੰਦੇ ਦੇ ਐਫੀਡੇਵਿਟ ਸਾਰਾ ਕੁਝ ਲੈਣਾ। ਠੀਕ ਹੈ ਜੀ, ਇਹ ਬਾਈ ਦੀ ਪਹਿਲੀ ਸ਼ਰਤ ਆ। ਕਈ ਬਾਈ ਦਿੰਦੇ ਨਹੀਂ ਬਾਈ ਪੁਰਾਣੇ ਟਰੈਕਟਰਾਂ ਦਾ, ਪਰ ਬਾਈ ਨੇ ਕਿਹਾ ਬਾਈ ਉਹਨੂੰ ਵੇਚੋ ਜਿਹੜਾ ਮੈਨੂੰ ਸਾਰਾ ਕੁਝ ਦੇਵੇ, ਕਿਉਂਕਿ ਉਹ ਬਾਈ ਦੇ ਨਾਂ ਆ, ਪਹਿਲੇ ਮਾਲਕ ਦਾ ਹੀ ਘਰਾਂ ਟਰੈਕਟਰ। ਠੀਕ ਹੈ ਜੀ, ਰੇਟ ਹੈਗਾ ਇਹਦਾ ਇੱਕ ਲੱਖ ਨੱਬੇ ਹਜ਼ਾਰ ਤੇ ਮਾਣ ਤਾਣ ਆਪਾਂ ਜ਼ਰੂਰ ਕਰਾਂਗੇ ਬਾਈ। ਠੀਕ ਹੈ, ਟਰੈਕਟਰ ਦਾ ਰੇਟ ਵੀ ਜਾਇਜ਼ ਹੈ, ਕਲੱਚ ਵੀ ਡਬਲ ਹੈ ਟਰੈਕਟਰ ਦਾ। ਇਹਨਾਂ ਦੇ ਵਿੱਚ ਬਾਈ ਜੀਟਰ ਵਾਲਾ ਇੰਜਣ ਆ ਟਰੈਕਟਰ ਦੇ ਵਿੱਚ, ਆ ਦੇਖੋ ਜਿਹਨੂੰ ਪਤਾ ਹੋਊਗਾ। ਬਹੁਤ ਝੋਟੇ ਟਰੈਕਟਰ ਨੇ, ਰੋਟਾ ਰਾਟਾ ਮੀਟਰ ਹੁੰਦਾ ਜਿੱਦਾਂ ਮਰਜ਼ੀ ਸੱਤ ਫੁੱਟ ਅੱਠ ਫੁੱਟ ਐਨ ਵਧੀਆ ਚਲਾਈ ਜਾਣਾ ਬਾਈ ਇਹਨੇ। ਠੀਕ ਹੈ, ਟਾਇਰ ਹਜੇ ਵਧੀਆ, ਜੇ ਕੋ ਦੋ ਚਾਰ ਕਿੱਲੇ ਹਜੇ ਦੋ ਤਿੰਨ ਸਾਲ ਚੱਲੀ ਜਾਣੇ ਵਧੀਆ ਬਾਈ। ਮੁਰਲੇ ਟਾਇਰ ਤਾਂ ਵਧੀਆ ਹੀ ਖੜੇ ਆ, ਬੈਟਰੀ ਨਵੀਂ ਆ ਟਰੈਕਟਰ ਦੀ। ਤੇ ਜਿਹਨੇ ਵੀ ਲੈਣਾ ਹੋਇਆ ਕੰਟੈਕਟ ਕਰ ਲਿਓ ਬਾਈ, ਨੰਬਰ ਥੱਲੇ ਮੈਂਸ਼ਨ ਕਰਾਂਗੇ ਸਕਰੀਨ ਤੇ। ਜੇ ਕਿਸੇ ਨੇ ਕੋਈ ਵਿੱਚ ਟਰੈਕਟਰ ਦੇਣਾ ਹੋਇਆ ਉਹ ਵੀ ਕਰ ਲਾਂਗੇ ਵਾਧਾ ਘਾਟਾ। ਠੀਕ ਹੈ ਜੀ, ਟਰੈਕਟਰ ਹੈਗਾ ਇਹ ਸਾਡੇ ਇੱਧਰ ਜੌਂਡੀਅਰ ਵਾਲੇ ਵੀਰਾਂ ਕੋਲ। ਠੀਕ ਹੈ ਜੀ, ਤੇ ਬਾਕੀ ਬਾਈ ਟਰੈਕਟਰ ਇੱਕ ਸੱਤ ਸੌ ਪੈਂਤੀ ਵੀ ਆ, ਉਹ ਵੀ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦੇਣਾ, ਉਹਦੀ ਝਲਕ ਵੀ ਦਿਖਾ ਦੇਣੀ ਮਾੜੀ ਜੀ ਆਪਾਂ ਨੇ ਤੁਹਾਨੂੰ ਇੱਕ ਵਾਰ। ਇਹ ਸਾਡੇ ਬਾਈ Sonalika ਵਾਲਿਆਂ ਕੋਲ ਆ ਟਰੈਕਟਰ, ਇਹ ਸਾਡੇ ਕੋਲ ਨਹੀਂ ਹੈਗਾ, ਇਹ Sonalika ਵਾਲਾ ਵੀ ਚੈੱਕ ਕਰੋ। ਹੈਪੀ ਵੀਰੇ ਕੀ ਹਾਲ ਚਾਲ?
ਵਧੀਆ ਬਾਈ ਵਧੀਆ।
ਠੀਕ ਠਾਕ। ਹੋਰ ਵੀ ਆੜੀ ਬੜੀਆ ਹੋ?
ਵਧੀਆ ਵੀਰੇ।
ਹੈਪੀ ਵੀਰੇ ਆਹ ਟਰੈਕਟਰ ਦਾ ਕਿਆ ਸੀਨ ਆ ਬਾਈ?
ਵਧੀਆ ਵਧੀਆ। ਇਹ ਬਾਈ Sonalika ਵਾਲਿਆਂ ਨੇ ਕੱਟਿਆ ਵਾ ਵਿੱਚ ਸੱਤ ਸੌ ਪੈਂਤੀ।
ਇਹਦੇ ਬਾਈ ਬੀ ਕੇ ਡੀ ਦੇ ਟਾਇਰ ਆ, ਪਿਛਲੇ ਪਿਛਲੇ ਟਾਇਰ ਹੋਣਗੇ ਅੱਸੀ ਪੈਸੇ, ਅੱਸੀ ਪੈਸੇ।
ਟਾਇਰ ਵੀ ਹਾਂ ਨਵੇਂ ਹੀ ਆ।
ਮੁਰਲੇ ਟਾਇਰ ਵੀ ਬਾਈ ਪਝੱਤਰ ਪੈਸੇ ਆ। ਠੀਕ ਹੈ ਜੀ, ਮਾਡਲ ਤੁਹਾਨੂੰ ਬਾਈ ਮੈਂ ਦੇਖ ਕੇ ਦੱਸ ਦਿੰਦਾ, ਛੇ ਮਾਡਲ ਆ ਇਹ, ਦੋ ਹਜ਼ਾਰ ਛੇ ਮਾਡਲ
ਟਰੈਕਟਰ ਸਾਫ ਆ।
ਟਰੈਕਟਰ ਠੀਕ ਆ ਬਾਈ ਰੰਗ ਰੂਪ ਦਾ। ਇਹਦੀ ਡਿਮਾਂਡ ਤਾਂ ਕਰਦੇ ਆ ਬਾਈ ਦੋ ਲੱਖ ਚਾਲੀ ਹਜ਼ਾਰ ਇਹ, ਬਾਕੀ ਦਾ ਤਾਂ ਸੌਦਾ ਮੌਕੇ ਤੇ ਹੋਊਗਾ ਬਾਈ ਬੈਠ ਕੇ, ਠੀਕ ਹੈ ਜੀ। ਕਰ ਲਿਓ ਕੰਟੈਕਟ। ਟਰੈਕਟਰ ਇਹ ਵੀ ਨਹੀਂ ਮਾੜਾ ਹੈਗਾ, ਸੱਤ ਸੌ ਪੈਂਤੀ ਕਲੱਚ ਸਿੰਗਲ ਹੈ ਬਾਈ ਇਹ, ਠੀਕ ਹੈ ਜੀ। ਤੇ ਰੰਗ ਰੂਪ ਦਾ ਸਾਰਾ ਓਰੀਜਨਲ ਟਰੈਕਟਰ, ਕੋਈ ਟੱਚਿੰਗ ਫਚਿੰਗ ਨਹੀਂ ਹੈਗੀ ਟਰੈਕਟਰ ਨੂੰ, ਠੀਕ ਹੈ ਜੀ। ਤੇ ਇਹਦਾ ਨੰਬਰ ਬਾਈ, ਨੰਬਰ ਦੋਨੇ ਹੀ ਪੰਜਾਬ ਆ, ਇਹ ਵੀ ਨੰਬਰ ਪੰਜਾਬ ਆ, ਇਹ ਰੋਪੜ ਦੇ ਨੰਬਰ ਆ। ਉਹ ਉਹਦਾ ਨੰਬਰ ਪੀ ਬੀ ਸੱਤਰ ਆ ਬਾਈ, ਡੇਰਾ ਬਸੀ ਦਾ, ਠੀਕ ਹੈ ਜੀ। ਬਾਕੀ ਕਿਸੇ ਵੀ ਵੀਰ ਨੇ ਕੋਈ ਹੋਰ ਪੁਰਾਣਾ ਟਰੈਕਟਰ ਲੈਣਾ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਬਾਈ। ਨੰਬਰ ਆਪਣਾ ਥੱਲੇ ਮੈਂਸ਼ਨ ਹੁੰਦਾ ਸਕਰੀਨ ਦੇ, ਉਹ 'ਤੇ ਜਾ ਕੇ ਕੰਟੈਕਟ ਕਰਿਆ ਕਰੋ ਮੇਰਾ ਵੀਰ। ਤੇ ਬਾਈ ਕਈ ਮੇਰੇ ਵੀਰ ਰਾਤ ਨੂੰ ਗਿਆਰਾਂ ਗਿਆਰਾਂ ਵਜੇ ਫੋਨ ਕਰੀ ਜਾਂਦੇ ਆ, ਮੇਰੇ ਤੋਂ ਉਹ ਫੋਨ ਅਟੈਂਡ ਨਹੀਂ ਹੁੰਦੇ ਬਾਈ। ਤਾਂ ਮੇਰਾ ਵੀਰ ਨੌ ਸਾਢੇ ਨੌ ਵਜੇ ਤੱਕ ਫੋਨ ਕਰ ਲਿਆ ਕਰੋ ਬਾਈ, ਕਿਉਂਕਿ ਰਾਤ ਨੂੰ ਬਾਈ ਆਪਾਂ ਵੀ ਮਾੜਾ ਮੋਟਾ ਪੈਣਾ ਪੂਣਾ ਹੁੰਦਾ, ਫਿਰ ਥੱਕੇ ਵੀ ਹੁੰਦੇ ਦਿਨ ਦੇ, ਠੀਕ ਨਹੀਂ? ਤਾਂ ਮੇਰਾ ਵੀਰ ਦਿਨ ਵਿੱਚ ਜਾਂ ਸਵੇਰੇ ਬਾਈ ਛੇ ਵਜੇ ਤੋਂ ਬਾਅਦ ਕੰਟੈਕਟ ਕਰ ਲਿਆ ਕਰੋ। ਬਾਕੀ ਆਪਾਂ ਕੱਲ੍ਹ ਨੂੰ ਦੇਵਾਂਗੇ ਬਾਈ ਡਿਲੀਵਰੀਆਂ, ਠੀਕ ਹੈ ਜੀ। ਤੇ ਠੀਕ ਆ ਬਾਈ, ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਕਰਿਓ, ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਬਾਕੀ ਮਾਮੇ ਨੇ ਕੱਸ ਲਿਆ ਬਾਈ ਬੈਗ, ਉਹ ਦੇਖੋ ਫੜ ਗਿਆ ਤਿਆਰ ਹੋ ਕੇ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।